ਦੋਸਤੋ, ਤੁਸੀਂ ਦੇਵੀ ਦੇਵਤਿਆਂ ਦੇ ਬਾਰੇ ਸਾਰੇ ਮੰਦਿਰ ਦੇਖੇ ਹੋਣਗੇ, ਤੁਸੀਂ ਮੰਦਿਰਾਂ ਨਾਲ ਜੁੜੀਆਂ ਅਨੋਖੀਆਂ ਕਹਾਣੀਆਂ ਵੀ ਸੁਣੀਆਂ ਹੋਣਗੀਆਂ, ਪਰ ਕੀ ਤੁਸੀਂ ਕਿਸੇ ਕੁੱਤੀ ਦੇ ਮੰਦਿਰ ਦੇ ਬਾਰੇ ਸੁਣਿਆ ਹੈ? ਸ਼ਾਇਦ ਹੀ ਸੁਣਿਆ ਹੋਵੇਗਾ। ਦੋਸਤੋ, ਅੱਜ ਅਸੀਂ ਤੁਹਾਨੂੰ ਉੱਤਰ ਪ੍ਰਦੇਸ਼ ਦੇ ਇੱਕ ਅਜਿਹੇ ਮੰਦਿਰ ਬਾਰੇ ਦੱਸਣ ਜਾ ਰਹੇ ਹਾਂ ਜਿੱਥੇ ਕਿਸੇ ਦੇਵੀ ਜਾਂ ਦੇਵਤੇ ਦੀ ਨਹੀਂ ਬਲਕਿ ਕੁੱਤੀ ਦੀ ਪੂਜਾ ਕੀਤੀ ਜਾਂਦੀ ਹੈ। ਹੁਣ ਇਸ ਮੰਦਿਰ ਦੀ ਨਿਉ ਕਿਸ ਤਰ੍ਹਾਂ ਰੱਖੀ ਗਈ, ਇਸ ਪਿੱਛੇ ਇੱਕ ਅਜੀਬ ਕਹਾਣੀ ਹੈ। ਦੋਸਤੋ, ਮੰਨਿਆ ਜਾਂਦਾ ਹੈ ਕਿ ਜੈ ਕੁਟੀਆ ਮਹਾਰਾਣੀ ਮਾਂ ਹਰ ਕਿਸੇ ਦੀ ਮਨੋਕਾਮਨਾ ਪੂਰਨ ਕਰਦੀ ਹੈ। ਤਾਂ ਆਓ ਜਾਣਦੇ ਹਾਂ ਇਸ ਮੰਦਿਰ ਦੇ ਬਾਰੇ। ਦੋਸਤੋ, ਯੂਪੀ ਦੇ ਝਾਂਸੀ ਜ਼ਿਲ੍ਹੇ ਦੀ ਮੌਰਾਨੀਪੁਰ ਤਹਿਸੀਲ ਵਿੱਚ ਇੱਕ ਮੰਦਿਰ ਹੈ ਜਿੱਥੇ ਇੱਕ ਕੁੱਤੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ। ਇੱਥੇ ਸੜਕ ਦੇ ਕਿਨਾਰੇ ਇੱਕ ਚਿੱਟਾ ਥੜਾ ਬਣਿਆ ਹੋਇਆ ਹੈ ਅਤੇ ਉਸ ਉੱਤੇ ਕਾਲੇ ਰੰਗ ਦੀ ਕੁੱਤੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ। ਸਥਾਨਕ ਲੋਕ ਹਰ ਰੋਜ਼ ਇਸ ਮੰਦਿਰ ਵਿੱਚ ਆਉਂਦੇ ਹਨ ਅਤੇ ਮੱਥਾ ਟੇਕਦੇ ਹਨ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਅਜਿਹਾ ਕੀ ਹੋਇਆ ਕਿ ਇੱਥੇ ਲੋਕ ਕੁੱਤਿਆਂ ਦੀ ਪੂਜਾ ਕਰਨ ਲੱਗ ਪਏ। ਤਾਂ ਆਓ ਜਾਣਦੇ ਹਾਂ ਮੰਦਿਰ ਦੇ ਪਿੱਛੇ ਦੀ ਕਹਾਣੀ। ਦੋਸਤੋ, ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਸਮੇਂ ਕੱਕਵਾੜਾ ਅਤੇ ਰੈਵਨ ਨਾਂ ਦੇ ਦੋ ਪਿੰਡਾਂ ਵਿੱਚ ਇੱਕ ਕੁੱਤੀ ਘੁੰਮਦੀ ਰਹਿੰਦੀ ਸੀ। ਇਹ ਕੁੱਤੀ ਦੋਵੇਂ ਪਿੰਡਾਂ ਵਿੱਚ ਹੋਣ ਵਾਲੇ ਕਿਸੇ ਵੀ ਸਮਾਗਮ ਵਿੱਚ ਦਾਵਤ ਕਰਨ ਲਈ ਆਉਂਦੀ ਰਹਿੰਦੀ ਸੀ। ਲੋਕਾਂ ਅਨੁਸਾਰ ਇੱਕ ਵਾਰ ਰੈਵਨ ਪਿੰਡ ਵਿੱਚ ਦਾਵਤ ਸੀ। ਕੁੱਤੀ ਉੱਥੇ ਖਾਣਾ ਖਾਣ ਗਈ, ਪਰ ਉਦੋਂ ਤੱਕ ਖਾਣਾ ਖਤਮ ਹੋ ਚੁੱਕਿਆ ਸੀ। ਇਸ ਤੋਂ ਬਾਅਦ ਉਹ ਕੱਕੜਵਾੜਾ ਪਿੰਡ ਵਿੱਚ ਪਹੁੰਚੀ, ਪਰ ਉਸ ਨੂੰ ਉੱਥੇ ਵੀ ਖਾਣਾ ਨਾ ਮਿਲਿਆ। ਲੋਕਾਂ ਦਾ ਕਹਿਣਾ ਹੈ ਕਿ ਕੁੱਤੀ ਦੀ ਭੁੱਖ ਨਾਲ ਮੌਤ ਹੋ ਗਈ। ਕੁੱਤੀ ਦੀ ਮੌਤ ਦੀ ਖਬਰ ਸੁਣ ਕੇ ਦੋਵੇਂ ਪਿੰਡਾਂ ਦੇ ਲੋਕਾਂ ਵਿੱਚ ਗਹਿਰਾ ਸਦਮਾ ਛਾ ਗਿਆ। ਇਸ ਤੋਂ ਬਾਅਦ ਉਹਨਾਂ ਨੇ ਕੁੱਤੀ ਨੂੰ ਦੋਵੇਂ ਪਿੰਡਾਂ ਦੀ ਸਰਹੱਦ 'ਤੇ ਦੱਬ ਦਿੱਤਾ। ਫਿਰ ਕੁਝ ਸਮੇਂ ਬਾਅਦ ਉੱਥੇ ਇੱਕ ਮੰਦਿਰ ਬਣ ਗਿਆ। ਉਦੋਂ ਤੱਕ ਇੱਥੋਂ ਦੀ ਪਰੰਪਰਾ ਹੈ, ਜੇਕਰ ਇਸ ਪਿੰਡ ਵਿੱਚ ਕੋਈ ਸਮਾਗਮ ਹੁੰਦਾ ਹੈ ਤਾਂ ਲੋਕ ਇਸ ਕੁਟੀਆ ਮਹਾਰਾਣੀ ਦੇ ਮੰਦਿਰ ਵਿੱਚ ਜਾ ਕੇ ਭੋਜਨ ਚੜ੍ਹਾਉਂਦੇ ਹਨ।